ਗਾਇਜ਼, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਸਵੇਰ ਮਤਲਬ ਕਿ ਵੈਸੇ ਤਾਂ 9 ਵਜੇ 9:30 ਵਜੇ ਡਾਕਟਰ ਆਉਂਦਾ, ਤੇ ਉਸ ਟਾਈਮ ਦੇ ਵਿੱਚ ਅਸੀਂ ਗਏ ਸੀਗੇ। ਅੱਜ ਆਪਣੇ ਸਟਿਚ ਕਟਵਾਉਣ ਗਈ ਸੀ ਮੈਂ, ਤੇ ਕਿਉਂਕਿ ਅੱਜ ਬੁਲਾਇਆ ਸੀਗਾ ਡਾਕਟਰ ਨੇ ਕਿ 8 ਦਿਨਾਂ ਬਾਅਦ ਜਿਵੇਂ ਕੱਟੇ ਜਾਂਦੇ ਆ ਹਨਾ, ਫਿਰ ਉਹ ਕਹਿੰਦੇ ਵੀ ਦੇਖਦੇ ਆ। ਫਿਰ ਕੀ ਕਹਿੰਦੇ ਤੇ ਮੈਨੂੰ ਤਾਂ ਬੜਾ ਡਰ ਲੱਗਦਾ ਸੀ, ਮੈਨੂੰ ਤਾਂ ਇਹ ਸੀ ਕਿਉਂਕਿ ਜਦੋਂ ਪਿੰਦਰ ਟਾਈਮ ਕੱਟੇ ਸੀ ਨਾ, ਫਿਰ ਤਾਂ ਉਹਨਾਂ ਨੇ ਤਾਂ ਇੰਨੇ ਜ਼ੋਰ ਦੀ ਖਿੱਚੇ ਸੀ ਤਾਂ ਹੀ ਤਾਂ ਮੈਨੂੰ ਡਰ ਲੱਗ ਰਿਹਾ ਸੀ ਇੰਨਾ ਜ਼ਿਆਦਾ ਵੀ ਬਹੁਤ ਜ਼ਿਆਦਾ ਦੁੱਖ ਲੱਗੂਗਾ, ਤੇ ਪਰ ਇੱਥੇ ਨਹੀਂ ਲੱਗਿਆ।
ਹੂੰ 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 ਹੂੰ
ਇੱਥੇ ਤਾਂ ਮੈਂ ਤਾਂ ਕੀ ਕੀਤਾ, ਚੁੰਨੀ ਲੈ ਕੇ ਨਾ ਇਕੱਠੀ ਕਰਕੇ ਅੱਖਾਂ ਤੇ ਰੱਖ ਕੇ ਐ ਪਈ ਅੱਖਾਂ ਬੰਦ ਕਰਕੇ ਵੀ ਦੇਖੀ ਜਾਓ। ਉਹ ਕਹਿੰਦਾ ਦੇਖਦੇ ਵੀ ਅੱਜ ਕੱਟ ਦਿੰਦੇ ਆ ਕਿ ਨਹੀਂ।
ਹੂੰ।
ਤੇ ਫਿਰ ਉਹਨੇ ਜਦ ਦੇਖਿਆ ਫਿਰ ਕਹਿੰਦਾ ਠੀਕ ਹੈ। ਫਿਰ ਉਹ ਕੀ ਲੈ ਕੇ ਆਇਆ ਸੀ, ਬਲੇਡ ਲੈ ਕੇ ਆਇਆ ਸੀ ਉਹ।
ਮੈਂ ਲੈ ਕੇ ਆਇਆ ਸੀ ਬਲੇਡ।
ਹਾਂ, ਮੈਨੂੰ ਪਹਿਲਾਂ ਉਹਨੇ ਬਲੇਡ ਵਰਤਿਆ ਕਿੱਥੇ, ਮੈਨੂੰ ਉਹ ਤਾਂ ਪਤਾ ਨਹੀਂ ਲੱਗਿਆ।
ਉਹ ਹੁਣ ਤੇਰੇ ਕੱਟ ਲਾਉਂਦਾ ਫੇਰ ਪਤਾ ਲੱਗਦਾ, ਉਹ ਤਾਂ ਆਪਣੇ ਹਿਸਾਬ ਨਾਲ ਲਾਉਂਦੇ ਹੁੰਦੇ ਕਿ ਨਹੀਂ।
ਮੈਂ ਤਾਂ ਅੱਖਾਂ ਬੰਦ। ਹਾਂ,
ਉਹ ਤੇ ਡਾਕਟਰ ਨੂੰ ਕਹਿੰਦੀ
ਹੂੰ।
ਤੇ ਮੁੜ ਕੇ ਭਾਈ ਫਿਰ ਉਹਨੇ ਜਦੋਂ ਕੱਟੇ, ਮੈਨੂੰ ਤਾਂ ਇੱਕ ਮਿੰਟ ਕੱਟੇ ਤੇ ਉਹਨੇ ਮੈਨੂੰ ਜਮੀ ਨਹੀਂ ਪਤਾ ਲੱਗਿਆ।
ਕਹਿੰਦੀ ਮੇਰੇ
ਤੇ ਵੀ ਫਿਰ ਮੈਂ ਉਹਨੂੰ ਕਿਹਾ ਹੈ ਹੋ ਵੀ ਗਿਆ, ਉਹ ਮੇਰੇ ਮੂੰਹ ਨੇ ਐ ਚੱਕਿਆ ਵੀ ਇਹ ਕੀ ਕਹਿੰਦੀ ਆ। ਮੈਂ ਕਿਹਾ ਵੀ
ਡਾਕਟਰ ਨੂੰ ਕਹਿੰਦੀ ਮੇਰੇ ਇੱਧਰ ਦਰਦ ਹੁੰਦਾ ਸੀ, ਆਪਰੇਸ਼ਨ ਇੱਧਰ ਕਰਤਾ ਕਹਿੰਦੇ।
ਹਾਂਜੀ। ਹਾਂਜੀ।
ਮੈਂ ਕਿਹਾ ਮੇਰਾ ਗਲਤ ਆਪਰੇਸ਼ਨ ਕਰਤਾ ਵੀ ਸੱਜੇ ਪਾਸੇ ਮੇਰੇ ਦਰਦ ਹੁੰਦਾ ਸੀ, ਅਲਟਰਾਸਾਊਂਡ ਵੀ ਸੱਜੇ ਪਾਸੋਂ, ਫਿਰ ਖੱਬੇ ਪਾਸੇ ਕੱਟ ਕਿਵੇਂ ਆ?
ਡਾਕਟਰ
ਤੇ ਫਿਰ
ਡਾਕਟਰ
ਹਾਂ।
ਹਾਂ,
ਹਾਂ।
ਉਹ ਕਹਿੰਦੀ ਭਾਈ ਵੀ ਡਾਕਟਰ ਜਿਹੜਾ ਹੁੰਦਾ ਵੀ ਉਹ ਆਪਣੇ ਹਿਸਾਬ ਨਾਲ ਦੇਖਦਾ ਹੁੰਦਾ, ਵੀ ਉਹ ਮਤਲਬ ਕਦੇ ਵੀ ਖੱਬੇ ਪਾਸੇ ਨਹੀਂ ਕਰਦਾ, ਜਿਹੜੇ ਪਾਸੇ ਉਹਨੂੰ ਸਹੀ ਲੱਗਦਾ ਜ਼ਿਆਦਾਤਰ ਵੀ ਉਹਨਾਂ ਸੱਜੇ ਪਾਸੇ ਸੂਟ ਕਰਦਾ ਹੁੰਦਾ ਆਪਰੇਸ਼ਨ ਕਰਨ
ਅੱਛਾ।
ਕਿਉਂਕਿ ਉਹਨਾਂ ਦਾ ਵੀ ਤਾਂ ਸੱਜਾ ਹੱਥ ਚੱਲਦਾ।
ਲਈ। ਵੀ ਉਹ ਜਿਹੜਾ ਕੰਫਰਟੇਬਲ ਹੁੰਦਾ ਉਹਨੂੰ ਵੀ ਮੈਂ ਇਸ ਹੱਥ ਨਾਲ ਕਰ ਸਕਦਾ, ਵੀ ਉਧਰਲੇ ਪਾਸੇ ਤੋਂ ਕਰਦੇ ਆ ਉਹ।
ਉਹ ਕਹਿੰਦੇ ਵੀ ਡਾਕਟਰ ਦਾ ਵੀ ਤਾਂ ਸੱਜਾ ਹੱਥ ਹੀ ਕੰਮ ਕਰੂ, ਵੀ ਜਿਵੇਂ ਖੱਬੇ ਪਾਸੇ ਪਾ ਕੇ ਤੁਹਾਡੇ ਇੱਥੋਂ ਤੱਕ ਗਈ ਹੋਊ, ਵੀ ਫਿਰ ਉਹਨੇ ਸੱਜੇ ਹੱਥ ਨਾਲ ਯੂਜ਼ ਕੀਤਾ ਆਪਦਾ।
ਵੀ ਉਹ ਤਾਂ ਮਸ਼ੀਨ ਨੇ ਕਰਨਾ ਹੁੰਦਾ ਨਾ।
ਕਹਿੰਦੀ ਖੱਬੇ ਪਾਸੇ ਉਹ ਖੱਬਾ ਹੱਥ ਕਿਵੇਂ ਯੂਜ਼ ਕਰ ਲੈਂਦਾ, ਜੇ ਖੱਬੇ ਪਾਸੇ ਤਾਂ ਫਿਰ ਅਸੀਂ ਉਵੇਂ ਦੇਖਦੇ, ਅਸੀਂ ਆਪਦੀ ਦੇਖਦੇ ਹਾਂ ਵੀ ਸਾਨੂੰ ਅਸੀਂ ਕਿਹੜੇ ਹੱਥ ਸਾਡਾ ਆਪਣਾ ਯੂਜ਼ ਵਿੱਚ ਆਉਂਦਾ, ਆਪਾਂ ਕੰਮ ਕਰਦੇ ਆ, ਉਸ ਹਿਸਾਬ ਨਾਲ ਕੀਤਾ। ਫਿਰ ਮੈਂ ਉਹਨੂੰ ਪੁੱਛਿਆ ਵੀ ਕਿੰਨੇ ਦਿਨ ਕੀ ਨਹੀਂ ਕਰ ਸਕਦੀ, ਉਹ ਕਹਿੰਦੀ ਵੇਟ ਬੂਟ ਨਹੀਂ ਚੱਕਣਾ 6 ਹਫ਼ਤਿਆਂ ਤੱਕ, ਇੱਕ ਮਹੀਨੇ ਤੱਕ। ਬਾਕੀ ਕਹਿੰਦੀ ਵੀ ਘਰੇ ਮਾੜਾ ਮੋਟਾ ਜਿਵੇਂ ਆਪਾਂ ਤੁਰ ਫਿਰ ਕੇ ਕਰ ਲੈਂਦੇ ਵੀ ਉਹਨਾਂ ਕੁ ਤੁਰ ਫਿਰ ਸਕਦੀ ਹਾਂ ਆਪਦਾ, ਤੇ ਹੋਰ ਤਾਂ ਕੁਛ ਨਹੀਂ ਹੈ।
ਡੇਢ।
ਤੇ ਬਾਕੀ ਕੋਈ ਦਵਾਈ ਨਹੀਂ ਦਿੱਤੀ।
ਹਾਂ, ਉਹ ਵੀ ਵੇਟ ਵੂਟ ਨਹੀਂ ਚੱਕਣਾ।
ਪਰ ਮੈਨੂੰ ਇੰਨਾ ਜ਼ਿਆਦਾ ਡਰ ਸੀ ਬਾਈ, ਮੈਨੂੰ ਤਾਂ ਇਹ ਸੀਗਾ, ਮੈਂ ਤਾਂ ਨਾ ਜਦੋਂ ਗਈ ਨਾ ਗੁਰਜੀਤ, ਮੈਂ ਤਾਂ ਕੁਛ ਨਹੀਂ ਦੇਖਿਆ ਇੱਧਰ ਉੱਧਰ ਵੀ ਕੀ ਕਰੀ ਜਾਂਦੇ ਕੀ ਨਹੀਂ। ਮੈਂ ਤਾਂ ਉੱਥੇ ਚੁੰਨੀ ਲਈ ਆ ਇਕੱਠੀ ਕਰਕੇ ਪੂਰੀ, ਅੱਖਾਂ ਐ ਬੰਦ ਕਰਕੇ।
ਐਂ ਵੀ ਉਹਨੇ ਐਂ ਵੀ ਕਿਹਾ ਸੀ ਵੀ ਜੇ ਹੁਣ ਮੈਂ ਕਹਿ ਤਾ ਵੀ ਕਰ ਸਕਦੀ ਆ ਕੰਮ, ਤੇ ਜਾਂਦੀ ਹੋਈ ਵੜ ਜੇ ਰਸੋਈ 'ਚ, ਕਹਿੰਦੀ ਵੀ ਕਹਿੰਦੀ 5-4 ਦਿਨ ਬਾਅਦ ਵੀ
ਹੂੰ। ਨਹੀਂ, ਹਜੇ ਤਾਂ ਮਾਸੀ ਜੀ ਪੂਰੀ ਰੈਸਟ ਹੀ ਲਓ।
ਵੀ ਉਹ ਕਹਿੰਦੇ ਮਤਲਬ ਕਿ ਇੰਨਾ ਕੁ ਵੀ ਤੁਰ ਫਿਰ ਸਕਦੀ ਆ ਮਤਲਬ।
ਹੈਂ।
ਨਹੀਂ, ਹਜੇ ਤਾਂ ਪੂਰੀ ਰੈਸਟ, ਜਿੰਨਾ ਟਾਈਮ ਤੱਕ ਇੱਥੇ ਖਰੀਂਡ ਨਹੀਂ ਨਾ ਆਉਂਦਾ ਗਾ,
ਨਾਲੇ ਗੁਰਜੀਤ,
ਹਾਂ,
ਉਹਨਾਂ ਟਾਈਮ ਤੱਕ ਤਾਂ ਪੂਰੀ ਰੈਸਟ ਸਹੀ ਹੈ।
ਨਾਲੇ ਪਤਾ ਡਾਕਟਰ ਤਾਂ ਕਹਿ ਦਿੰਦੇ ਆ, ਅੰਦਰੋਂ ਤਾਂ ਕੱਟ ਵੱਟ ਹੋਈ ਆ।
ਹੂੰ।
ਚੀਜ਼ ਤਾਂ ਕੋਈ ਨਿਕਲੀ ਹੈ ਨਾ ਅੰਦਰੋਂ, ਆਉਂਦੀ ਹੈ।
ਹੂੰ
ਫਿਰ ਇਹਦੀ ਮਾਸੀ ਵੀ ਦੱਸਦੀ ਕੱਲ, ਕਹਿੰਦੀ ਉਹ ਤਾਂ ਕਹਿੰਦੀ ਮੈਨੂੰ, ਕਹਿੰਦੀ 10 ਦਿਨਾਂ ਬਾਅਦ ਲੱਗ ਜਾ, ਕਹਿੰਦੀ ਫਿਰ ਵੀ ਚੱਲ ਵੀ ਮਾੜਾ ਮੋਟਾ ਮੈਨੂੰ ਲੱਗੀ, ਫਿਰ ਮੈਨੂੰ ਪ੍ਰੋਬਲਮ ਆ, ਕਹਿੰਦੀ ਇੰਨੀਆਂ ਵੀ ਡਾਕਟਰ ਦੇ ਦਵਾਈ।
ਪਰ ਫਿਰ ਵੀ ਆਏ ਆ, 5-4 ਦਿਨ ਬਾਅਦ ਤੈਨੂੰ ਕਿਹੜਾ ਉਹ ਇੰਨਾ ਬਸ ਰੋਟੀ ਪਾਣੀ ਦੀ ਆ।
ਕਹਿੰਦੀ ਤੂੰ ਖਾ ਪੀ ਸਭ ਕੁਝ ਲੈਂਦੀ ਆ। ਮੈਂ ਕਿਹਾ ਮੈਂ ਤਾਂ ਕੁਛ ਨਹੀਂ ਛੱਡਦੀ ਵੀ ਜੋ ਘਰੇ ਬਣਿਆ। ਕਹਿੰਦੀ ਚੰਗੀ ਗੱਲ ਆ, ਵਧੀਆ। ਉਹ ਤਾਂ ਲਿਖਿਆ ਵੀ ਹਾਈ ਪ੍ਰੋਟੀਨ ਲੈਣਾ, ਪਾਣੀ ਜ਼ਿਆਦਾ ਲੈਣਾ, ਮਤਲਬ ਜਿਹੜੀਆਂ ਲਿਕੁਇਡ ਚੀਜ਼ਾਂ ਨੇ ਹਨਾ, ਉਹਦੇ ਨਾਲ ਵੀ ਆਪਣੇ ਸਰੀਰ ਨੂੰ ਆਪਾਂ ਐਨਰਜੀ ਦੇਣੀ ਹੈ, ਤਾਂ ਹੀ ਉਹ ਖੜਾ ਹੋਊਗਾ। ਹੁਣ ਅਗਲੇ 6-7 ਦਿਨ ਕੁਛ ਨਹੀਂ ਖਾਧਾ। ਹੁਣ ਮੈਂ ਚੱਲਦੀ ਹਾਂ, ਮੈਂ ਚੱਕਰ ਆਉਂਦੇ, ਅੱਖਾਂ ਮੂਹਰੇ ਹਨੇਰਾ ਆਉਂਦਾ, ਵੀ ਮੈਨੂੰ ਐਂ ਲੱਗਦਾ ਮੈਂ ਇਕੱਲੀ ਜਾਣੀ ਇੱਥੋਂ ਤੱਕ ਵੀ ਗੇਟ ਤੱਕ ਨਹੀਂ ਜਾ ਸਕਦੀ, ਮੈਨੂੰ ਇਸ ਤਰ੍ਹਾਂ ਫੀਲ ਹੁੰਦਾ।
ਉਹ ਤਾਂ ਖਾਂਦੇ
ਤੇ ਫਿਰ ਵੀਕਨੈਸ ਤਾਂ ਬੰਦੇ ਦੇ ਵਿੱਚ ਆਉਂਦੀ ਹੈ ਯਾਰ, ਕੱਟ ਵੱਢ ਤਾਂ ਹੁੰਦੀ ਹੈ।
ਉਹ ਤਾਂ ਹੋਊਗੀ, ਵੀਕਨੈਸ ਤਾਂ ਆਉਣੀ ਹੈ।
ਹੁਣ ਐਵੇਂ ਥੋੜ੍ਹਾ ਇੰਨੀਆਂ ਬੋਤਲ ਹੁਣ ਜਿਹੜੇ ਐਂਟੀਬਾਇਓਟਿਕ ਚੜਾਉਂਦੇ ਹੋ ਸਾਰੀਆਂ ਜ਼ਖਮ ਠੀਕ ਕਰਨ ਨੂੰ ਚੜਾਉਂਦੇ ਹੋ, ਤੇ ਹੁਣ ਆਪਾਂ ਨੂੰ ਚਲੋ ਅੰਦਰੋਂ ਦਿਖ ਨਹੀਂ ਰਿਹਾ, ਕੱਟ ਵੱਢ ਤਾਂ ਹੁੰਦੀ ਹੈ ਚੀਜ਼ਾਂ ਮਸ਼ੀਨਾਂ ਨਾਲ, ਤੇ ਹੁੰਦੀ ਹੈ ਤਾਂ ਉਹੀ ਤਾਂ ਗੱਲ ਆ। ਹੁਣ ਐਂ ਵੀ ਥੋੜਾ ਜਿਹਾ ਫਰਕ ਪੈ ਜਾਂਦਾ ਕਿਤੇ, ਜਦੋਂ ਹੱਥੀਂ ਕਰਦੇ ਇੰਨਾ ਕਰਦੇ ਆ।
ਫਰਕ ਕਿਉਂ ਪੈ ਜਾਂਦਾ ਜੇ
ਵੈਸੇ ਇੱਕ ਚੀਜ਼ ਦਾ ਮੈਨੂੰ ਫਾਇਦਾ ਹੋ ਗਿਆ ਗੁਰਜੀਤ, ਮੈਂ ਬਿਨਾਂ ਐਕਸਰਸਾਈਜ਼ ਕੀਤੇ ਹੋਰ ਮੈਨੂੰ ਲੱਗਦਾ ਪਤਲੀ ਹੋ ਗਈ ਮੈਂ ਢਿੱਡ।
ਹੂੰ
ਨਹੀਂ ਵੀ ਕਿੱਥੇ ਬਿਮਾਰੀ ਦਾ ਪਤਾ ਲੱਗ ਜਾਣਾ ਟਾਈਮ ਤੇ, ਟਾਈਮ ਤੇ ਸਾਰੇ ਕੰਮ ਉਹ ਸਹੀ ਹੋ ਗਏ। ਇੱਕ ਲੇਟ ਹੋ ਜਾਂਦਾ ਫਿਰ ਤਾਂ ਉਹ ਕੱਟਣ ਵੱਢਣ ਗਈ ਢਿੱਡ ਨੂੰ।
ਇੰਨਾ ਵੜਦੇ
ਫਿਰ ਆਦਾ ਤੇਰਾ ਪਤਾ ਵੀ ਨਹੀਂ ਲੱਗਣਾ ਵੀ ਹੋਇਆ ਕਿ ਨਹੀਂ।
ਹੁਣ ਇੱਥੇ ਇੰਨੇ ਦਿਖਣੇ ਵੀ ਨਹੀਂ, ਚੱਲ
ਹੂੰ।
ਇਹ ਤਾਂ ਮਹੀਨੇ 2 ਮਹੀਨਿਆਂ ਨੂੰ ਤੇਰਾ ਕੁਝ ਪਤਾ ਵੀ ਨਹੀਂ ਲੱਗਣਾ ਵੀ ਮੈਂ ਕਰਾਇਆ ਵੀ ਨਹੀਂ ਹੈ, ਇਹਦੇ ਵਿੱਚ ਹੀ ਹੋ ਜਾਣਾ।
ਉਹੀ ਆ। ਉਹਨੂੰ ਕਿਹਾ ਸੀ ਮੈਂ ਕਿਹਾ VITA ਲਾ ਲਿਆ ਕਰੋ, ਕਹਿੰਦਾ ਵੀ ਐ ਤਾਂ ਲਾਉਣੀ ਲਾ ਲਓ, ਪਰ ਵੀ ਨਹਾਉਣ ਲੱਗੇ ਤੇਲ ਤੂਲ ਲਾ ਕੇ ਨਾ ਕਰੋ, ਪਾਣੀ ਮਤਲਬ ਨਾ ਲੱਗੇ ਆਪਦਾ।
ਨਹੀਂ, ਇਹ ਤਾਂ ਨਹੀਂ ਕਿਤੇ 2 ਮਹੀਨੇ ਤੱਕ ਤਾਂ ਨਹੀਂ ਹੋਇਆ, 2 ਮਹੀਨੇ ਤੱਕ ਤਾਂ ਬਹੁਤ ਫਰਕ ਪੈ ਜਾਊ।
ਨਾ,
ਆਏ ਤਾਂ ਹੁਣ ਫਰਕ ਪਤਾ।
ਉਹ ਤਾਂ ਵਿੱਚ।
ਜਦੋਂ ਜ਼ਖਮ ਠੀਕ ਹੋ ਗਿਆ ਮਾਸੀ।
ਹੁਣ ਆਏ ਪੁੱਛਣਾ ਭੁੱਲ ਗਈ ਮੈਂ ਕਦੋਂ ਸੈਰ ਸੂਰ ਤੇਜ਼ ਕਰ ਸਕਦੀ ਕਦੋਂ। ਤੇ ਬਈ ਅੱਜ ਕਾਫੀ ਦਿਨਾਂ ਬਾਅਦ ਮੈਂ ਆਈ ਹਾਂ ਪਾਰਕ ਦੇ ਵਿੱਚ, ਬੈਠੀ ਹੋਈ ਹਾਂ ਜਿਮ ਦੇ ਵਿੱਚ, ਲੇਕਿਨ ਮਿਸ ਕਰ ਰਹੀ ਹਾਂ। ਮਤਲਬ ਕਿ ਵਧੀਆ ਲੱਗਦਾ ਜਦੋਂ ਕਰਦੇ ਸੀ ਹਨਾ, ਹੁਣ ਨਹੀਂ ਕਰਨਾ ਹਜੇ ਡਾਕਟਰ ਨੇ ਕਿਹਾ ਗਾ, ਤਾਂ ਕਰਕੇ ਥੋੜਾ ਜਿਹਾ ਮੁਸ਼ਕਲ ਲੱਗਦਾ ਤੇ ਇਸ ਕਰਕੇ, ਲੇਕਿਨ ਜੀ ਤਾਂ ਕਰਦਾ ਕਰਨ ਨੂੰ। ਲੇਕਿਨ ਨਿਮਰਤ ਆ ਗਈ, ਨਿਮਰਤ ਮੈਂ ਤੁਹਾਨੂੰ ਦਿਖਾਉਣੀ ਕੀ ਕਰ ਰਹੀ ਹੈ। ਦੇਖੋ ਉਹ ਨਵਾਂ ਨਵਾਂ ਉਹ ਕਰਨਾ, ਉਹਦੇ ਉੱਪਰ ਚੜ੍ਹਨਾ ਸਿੱਖਿਆ ਤੇ ਉਹਨੂੰ ਵਧੀਆ ਲੱਗਦਾ। ਕੀ ਕਹਿੰਦੀ ਉਹ ਖੜੀ ਹੈ ਦੇਖੋ ਉਹਦੇ ਉੱਪਰ। ਇਹਨੂੰ ਪਹਿਲਾਂ ਆਉਂਦਾ ਨਹੀਂ ਸੀ ਇਸ ਤਰ੍ਹਾਂ ਲਟਕਣਾ, ਹੁਣ ਸਿੱਖ ਗਈ ਇਹ। ਵਧੀਆ ਵਧੀਆ। ਅਪਿੰਦਰ ਖੇਡ ਰਿਹਾ ਕਬੱਡੀ ਇੱਧਰ। ਸ਼ਾਮ ਨੂੰ ਬਹੁਤ ਬੱਚੇ ਹੁੰਦੇ ਆ ਪਾਰਕ ਦੇ ਵਿੱਚ, ਮਜ਼ੇ ਕਰਦੇ ਆ। ਦੇਖੋ ਮੌਸਮ ਵੀ ਠੀਕ ਆ ਅੱਜ, ਪਹਿਲਾਂ ਬਾਰਿਸ਼ ਹੁੰਦੀ ਰਹਿੰਦੀ, ਅੱਜ ਮੌਸਮ ਵੀ ਸਹੀ ਹੈ, ਹਵਾ ਚੱਲ ਰਹੀ ਹੈ। Very good Nimrat, very good, very good Nimrat.
ਮੰਮਾ। ਮੈਂ
Gurjeet ਕੋਲੇ ਵਗ ਜਾ ਉਹਦੇ।
ਉਹ ਕਰ ਲੈਂਦੀ ਆ।
ਵੈਰੀ ਗੁੱਡ, ਵੈਰੀ ਗੁੱਡ। ਕਹਿ ਜਾ ਅੱਗੇ, ਪੂਰਾ ਜਾ, ਪੂਰਾ ਜਾ, ਉਹਨੂੰ ਕਹਿ, ਉਹਨੂੰ ਕਹਿ ਪੂਰਾ ਜਾ।
ਮੰਮਾ, ਪੂਰਾ ਕਿਉਂ ਨਹੀਂ ਗਿਆ? ਪੂਰਾ ਕਿਉਂ ਨਹੀਂ ਗਿਆ?
ਪੂਰਾ ਮੈਂ ਕਰਦੀ ਸੀ ਪਹਿਲਾਂ, ਜਦ ਤੁਸੀਂ ਨਹੀਂ ਹੁੰਦੇ ਸੀ।
ਪੂਰਾ ਕਰਨਾ ਉਸਨੂੰ।
ਮੈਂ ਪੂਰਾ ਕਰਦੀ ਸੀਗੀ।
ਪੂਰਾ ਕਰਨਾ।
ਹੁੰਦੀ।
ਹੋ ਜੂਗਾ।
ਫਿਰ ਇਹਨੂੰ ਕਹੇ 5 ਮਿੰਟ ਰੈਸਟ ਕਰਕੇ ਕਰ ਲਈ।
ਨਹੀਂ, ਉਹ ਪਤਾ ਕਿ ਮੈਂ ਤੈਨੂੰ ਐਂ ਕਿਹਾ ਵੀ ਕੋਲੇ ਖੜ ਜਾ, ਬਾਈ ਚਾਂਸ ਉਹਨੂੰ ਫੜਨਾ।
ਜਦੋਂ ਮੈਂ ਕੋਲੇ ਜਾਣੀ ਫਿਰ ਇਹਨੂੰ ਹੁੰਦਾ ਵੀ ਬਸ ਮੈਂ ਨੀਚੇ ਆ ਜਾ ਫਿਰ ਹੁੰਦਾ।
ਹਾਂ, ਦੂਰ ਖੜ ਜਾ ਬਸ ਕੋਲੇ, ਉਹ ਵੈਸੇ ਹੀ ਦੇਖਣ ਲਈ, ਕਿਉਂਕਿ ਇਹਨੂੰ ਲਟਕਣਾ ਸਿਖਾਇਆ ਇਹਦੇ ਪਾਪਾ ਨੇ, ਉਪਿੰਦਰ ਨੂੰ ਵੀ, ਨਿਮਰਤ ਨੂੰ ਵੀ, ਹੋਣਾ ਮੈਨੂੰ ਵੀ ਸਿਖਾਇਆ ਇਹਨਾਂ ਨੇ। ਪਹਿਲਾਂ ਨਹੀਂ ਆਉਂਦਾ ਸੀ। ਲੇਕਿਨ ਜੀ ਤੂੰ ਜੀ ਜਾ ਕਰਦਾ ਦੇਖੀ ਐਕਸਰਸਾਈਜ਼ ਕਰਨ ਨੂੰ। ਇਹਨੂੰ ਹੀ ਲਾ ਕੇ ਦਿਖਾ, ਦੇਖਦੀ ਆ ਜਿਹੜਾ ਦੁੱਧ ਕਿਉਂ ਪੀਨੀ ਆ ਸਰਦੀਆਂ ਚ, ਇਹਨਾਂ ਨੂੰ ਖੋਆ ਖਾਣੀ ਆ, ਕਿੰਨਾ ਕੁ ਤਾਕਤਵਰ ਆ ਹੈਂ।
ਹਾਂ,
ਦੇਖਦੀ ਆ ਕਿੰਨੀ ਕੁ ਤਾਕਤ ਹੈ।
ਉੱਪਰ ਨੂੰ ਕਰਨਾ ਇਸਨੂੰ।
ਹਾਂ, ਖਾਂਦੇ ਪੀਂਦੇ ਘਰ ਦੀ ਕੁੜੀ।
ਕਿੱਥੇ ਤੱਕ ਜਾਊਗਾ ਇਹ? ਬਸ ਇੱਥੇ ਤੱਕ।
ਤਾਂ ਤੱਕ ਆ।
ਆ ਤੇ ਨਹੀਂ
ਹਵਾ ਗਈ ਤੇਜ਼, ਹਵਾ ਚੱਲ ਰਹੀ ਹੈ, ਵਧੀਆ ਮੌਸਮ ਸੋਹਣਾ। ਚੱਕ ਚੱਲ ਬਸ ਬਸ, ਆ ਜਾ ਉੱਤਰ। ਹਾਂ, ਦੁੱਧ ਖਾ ਪਿਓ ਖਾ ਖਾ ਕੇ ਬਸ ਕੱਲਾ।
ਜੇ ਇੱਥੇ ਹੀ।
ਚੰਗੇ ਤੂੰ ਖਾਂਦੇ ਪੀਂਦੇ ਘਰ ਦੀ ਕੁੜੀ ਹੈ, ਦੱਸ ਇੰਨਾ ਭਾਰ ਚੱਕ ਨਹੀਂ ਸਕਦੀ ਲੈ।
ਨਹੀਂ ਮਾਸੀ, ਆ ਇੱਥੋਂ ਜੇ ਲਿਆਉਣਾ ਤਾਂ ਬੜੀ ਔਖਾ ਹੈ।
ਬੜੀ ਔਖੇ ਨੂੰ ਕੁਛ ਨਹੀਂ ਹੁੰਦਾ, ਜ਼ੋਰ ਲਾ।
ਇੱਥੋਂ ਜੇ ਲਿਆਉਣਾ।
ਕਹਿੰਦਾ ਕੀ ਹੈ ਇਹ?
ਕਹਿੰਦਾ ਮਾਸੀ, ਜਦੋਂ ਦੇ ਤੁਸੀਂ ਆਏ ਨਾ ਤਾਂ ਤੁਸੀਂ ਇੱਕ ਵਾਰ ਵੀ ਵਾਲ ਵਾਹਿਆ, ਕਹਿੰਦਾ ਨਾ ਤੁਸੀਂ ਨਹਾਏ ਹੋ।
ਹੈ ਉਪਿੰਦਰ, ਸੱਚੀ ਗੱਲ ਹੈ ਇਹਦੀ?
ਹਾਂ। ਹੈ।
ਨਾਤੀ ਨਹੀਂ, ਉਹ ਮੁਸਕ ਮਾਰੀ ਜਾਂਦੀ ਹੈ ਮਨ ਮਨ।
ਮੈਨੂੰ ਲੱਗਦਾ ਮੈਂ ਹੀ ਕੱਪੜੇ ਬਦਲ ਲੈਂਦੀ ਆ ਨਾ।
ਮੁਸਕ ਮਾਰੀ।
ਹਾਂ।
ਕਹਿੰਦੀ ਕਾਹਤੋਂ ਨਹੀਂ ਨਾਤੀ ਕਿਤੇ?
ਇਹਦੇ ਪਾਪਾ ਕਹਿੰਦੇ ਪਾਣੀ ਘੱਟ ਆਉਂਦਾ ਇੱਥੇ ਵੀ।
ਪਾਣੀ ਤਾਂ ਵਾਧੂ ਆ।
ਪਾਣੀ ਵਾਧੂ ਆ। ਫਿਰ ਅੱਜ ਤੇਰੇ ਪਾਪਾ ਨੂੰ ਪੁੱਛੀ ਜਦੋਂ ਆਉਣਗੇ ਵੀ ਮੈਨੂੰ ਕਿਉਂ ਕਹੇਗਾ।
ਪਾਪਾ ਮਨਾ ਕਰਕੇ ਗਏ ਆ।
ਹੈ।
ਗੱਲ ਸੱਚ ਆ ਦੀਦੀ ਦੀ, ਪਾਪਾ ਨੇ ਮਨਾ ਕੀਤਾ ਵੀ ਪਾਣੀ ਵਾਲਾ ਇੱਥੇ ਘੱਟ ਆਉਂਦਾ ਕਦੇ ਕਦੇ, ਵੇਸਟ ਨਾ ਕਰਿਆ ਕਰੋ।
ਕਿਉਂ ਕੀਤਾ?
ਹਾਂ, ਕਹਿੰਦਾ ਉਪਿੰਦਰ ਤਾਂ ਆਪ 2-3 ਦਿਨਾਂ ਬਾਅਦ ਨਹਾਉਂਦਾ ਹੁੰਦਾ।
ਵੇਸਟ ਨਾ ਨਾਣਾ ਵੇਸਟ ਹੁੰਦਾ।
ਮੈਨੂੰ ਕਹਿੰਦੇ ਤੁਹਾਨੂੰ ਹੋ ਗਏ ਕਿ ਰੋਜ਼ ਨਹਾਉਂਦੇ ਆ।
ਮੈਂ ਤਾਂ ਰੋਜ਼ ਨਹਾਉਣਾ। ਚਲ ਅੱਜ ਨਹੀਂ ਨਹਾਇਆ, ਬਸ ਅੱਜ ਸੰਡੇ ਜਿੱਤੇ ਆ।
ਚੱਲ ਤੁਸੀਂ ਉਹ ਕਰਿਓ ਆਦੇ ਪਾਪਾ ਨੂੰ।
ਨਿਮਰਤਾ, ਕੀ ਹੋ ਗਿਆ ਉਪਿੰਦਰ?
ਮੰਮਾ ਘਰ ਚ ਕੋਈ ਬੰਦਾ ਕੁਛ ਕਰਤਾ ਗੇਟ ਹਿੱਲ ਰਿਹਾ।
ਹਾਏ ਸਨੀ,
ਚੋਰ ਆ ਉੱਤੇ ਹੁੰਦਾ ਕੁਛ ਹੈ ਨਿਮਰਤਾ?
ਪੁਲਿਸ ਨੂੰ ਫੋਨ ਲਾ ਦੂੰ ਮੈਂ ਤਾਂ ਕਹਿੰਦਾ।
ਹੈ ਆ ਦੇਖ ਕਿਵੇਂ ਮੂੰਹ ਕਰੀ ਬੈਠੀ ਹੈ। ਕੀ ਹੋ ਗਿਆ?
ਨਹੀਂ ਮੈਂ ਤਾਂ ਸਾਰਿਆਂ ਨਾਲੋਂ ਵੱਧ ਡਰੀ ਹੋਈ ਹੈ।
ਹਾਂ ਬਈ, ਸਾਨੂੰ ਨਾ ਉੱਪਰ ਕੋਠੇ ਦੇ ਉੱਤੇ ਹੁਣੇ ਹੁਣੇ ਆਵਾਜ਼ ਆਈ, ਜਿਵੇਂ ਕਿ ਮਤਲਬ ਗੇਟ ਖੁੱਲਦਾ ਨਾ, ਉਹ ਚੀਂ ਚੀਂ, ਕਈ ਵਾਰ ਲੋਹੇ ਦਾ ਗੇਟ ਹੁੰਦਾ, ਉਹ ਕਰਦਾ ਆਵਾਜ਼ ਕਰਦਾ, ਉਹ ਚੀਜ਼ ਲੱਗੀ।
ਹੋਰ ਅਸੀਂ ਕੋਈ ਨਹੀਂ ਜਾ
ਤੇ ਮੈਂ ਊਂ ਵੈਸੇ ਹੀ ਕਹਿਤਾ ਵੀ ਕੂਲਰ ਬੰਦ ਕਰਕੇ ਆਪਾਂ ਸੌਂਦੇ ਹਾਂ, ਤੇ ਲੇਕਿਨ ਸਾਰੇ ਜਾਣੇ ਡਰ ਗਏ। ਤੇ ਉਹਨਾਂ ਉਪਿੰਦਰ ਉੱਪਰ ਸੌਂਦਾ ਹੁੰਦਾ ਤੇ ਪਾਪਾ ਨੇ ਇਹ ਵੀ ਨਹੀਂ ਜਾ ਰਿਹਾ। ਤੇ ਨਿਮਰਤ ਦਾ ਮੂੰਹ ਦੇਖੋ,
ਮੈਂ ਡਰਦਾ ਪਾਪਾ ਤੋਂ, ਮੈਂ ਪਾਪਾ ਤੋਂ ਨਹੀਂ ਡਰਦਾ ਜਮਾ।
ਆ ਦੇਖੋ, ਆ ਦੇਖੋ।
ਕੁਛ ਨਹੀਂ ਹੈ, ਰੋਣਾ ਨਹੀਂ ਹੈ ਤਾਂ ਉਹੀ।
ਨਾ ਨਾ ਨਾ।
ਬਸ ਇੰਨੇ ਕੀ ਦਲੇਰ ਹੋ ਤੁਸੀਂ, ਜਾਓ ਵੇ ਮੁੰਡਿਆ।
ਤੁਸੀਂ ਵੀ
ਜੇ ਕਦੇ ਇਕੱਲਾ ਰਹਿਣਾ ਪੈ ਜੇ ਘਰੇ, ਮੈਂ ਤਾਂ ਵਗ ਜਾ ਉੱਤੇ ਗੱਲ ਕਰ, ਮੈਂ ਤਾਂ ਜਾ ਨਹੀਂ ਸਕਦੀ ਟਾਂਕਿਆਂ ਕਰਕੇ ਮੈਂ।
ਨਾ ਨਾ ਨਾ, ਐਵੇਂ ਨਹੀਂ ਹੈਗੀ ਮੇਰੀ ਮੰਮਾ।
ਨਹੀਂ, ਮੈਂ ਤਾਂ ਵਗ ਜਾ ਹੈ। ਐਂ ਕਿਹੜਾ ਡਰਨਾ ਗਾ ਉੱਥੇ, ਕੁਛ ਨਹੀਂ ਕੁਛ ਦਾ ਇੱਥੇ 2 ਸਾਲ ਹੋ ਗਏ ਰਹਿੰਦਿਆਂ ਨੂੰ ਸਾਡੇ।
ਕਹਿ ਸਕਦੇ ਆ।
ਕੋਈ ਆ ਕੇ ਤਾਂ ਦਿਖਾਵੇ ਇੰਨੀ ਤਾਂ ਮੈਂ ਦਲੇਰ ਹੈਗੀ ਆ।
ਨਹੀਂ, ਪਰ ਤੁਹਾਡੇ ਵਾਸਤੇ ਉੱਚਾ ਬਹੁਤ ਆਏ ਕਰੀ।
ਚੱਕ ਚੱਕ ਲੋ ਪਸਾੜ VITA.
ਕੋਈ ਆਵੇ ਤਾਂ ਸਹੀ, ਮੈਂ ਇੰਨੀ ਕੁ ਤਾਂ ਦਲੇਰ ਹੈਗੀ ਆ, ਚਾਹੇ ਬਿਮਾਰ ਆ ਚਾਹੇ ਕੁਛ ਆ। ਐਂ ਤਾਂ ਹੁਣ ਤੇਰਾ ਮਾਸੜ ਕਈ ਵਾਰ ਇਹਨਾਂ ਨੇ ਚਿਰ ਉਹ ਕਰਦਾ ਰਹਿੰਦਾ ਗਾ ਵੀ ਮਤਲਬ ਕਿਤੇ ਕਿਤੇ ਜਾਣਾ ਪੈ ਜਾਂਦਾ ਉਹ।
ਮੈਂ ਇਹ ਗੱਲ ਸੋਚ ਕੇ ਮੈਂ ਸੋਚਦੀ ਹੁੰਦੀ ਆ ਜਦੋਂ ਵੀ ਹਨਾ ਉਹ ਪਿੰਦਰ ਵੀ ਨਹੀਂ ਹੋਇਆ ਸੀ ਨਾ, ਤੁਸੀਂ ਉੱਥੇ ਇਕੱਲੇ ਰਹਿੰਦੇ ਹੁੰਦੇ ਸੀ ਨਾ, ਪਤਾ ਨਹੀਂ ਤੁਸੀਂ ਕਿਵੇਂ ਇਕੱਲੇ ਰਹਿੰਦੇ ਸੀ।
ਹਾਂ ਹਾਂ।
ਕਈ ਵਾਰ ਜਿਵੇਂ ਮੰਨ ਲਾ ਮੀਂਹ ਆਉਣ ਲੱਗ ਜਾਏ, ਇੰਨਾ ਬੱਦਲ ਗਰਜਦਾ, ਹਨੇਰੀ ਆਉਂਦੀ, ਆਪਾਂ ਨੂੰ ਅੰਦਰ ਬੈਠੇ ਨੂੰ ਵੀ ਡਰ ਲੱਗਦਾ ਨਾ।
ਉੱਥੇ ਬਿਹਾਰ ਦੇ ਵਿੱਚ ਪਤਾ ਕਿਹੋ ਜਿਹਾ ਮੌਸਮ ਸੀਗਾ? ਅਸੀਂ ਬੋਕਾਰੋ ਰਹਿੰਦੇ ਸੀ। ਜਿਵੇਂ ਹੁਣ ਇੱਕ ਸਕਿੰਟ ਚ ਆ ਧੁੱਪ ਖੜੀ ਆ, ਇੱਕ ਸਕਿੰਟ 'ਚ ਹੀ ਤੈਨੂੰ ਐਂ ਲੱਗੂ ਹੈ ਇੰਨਾ ਮੀਂਹ ਆ ਗਿਆ। ਬਹੁਤ ਬਹੁਤ ਜ਼ਿਆਦਾ ਬਾਰਿਸ਼ ਆਉਂਦੀ ਸੀ ਉੱਥੇ।
ਤੇ ਵੀ ਤੁਸੀਂ ਉਦੋਂ ਰਾਤ ਨੂੰ ਇਕੱਲੇ ਪਏ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ ਸੀ?
ਤੇ ਮੈਂ ਇਕੱਲੀ ਅੰਦਰ ਪਈ ਰਹਿੰਦੀ ਸਾਰੀ ਰਾਤ, ਤੇਰੇ ਮਾਸੜ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ।
ਅੱਛਾ।
ਸਾਰੀ ਰਾਤ ਆਈ ਲੰਘ। ਜਦ ਸਵੇਰੇ ਆ ਜਾਂਦੇ, ਫਿਰ ਅਸੀਂ ਇਕੱਠਿਆਂ ਚਾਹ ਬਣਾਉਂਦੇ, ਇਕੱਠਿਆਂ ਨੇ ਖਾਣਾ ਖਾਂਦੇ, ਫਿਰ ਸੌਂ ਜਾਂਦੇ।
ਕੌਣ ਇਕੱਠੇ ਕੌਣ?
ਦਿਨੇ ਮੈਂ ਤੇ ਪਾਪਾ।
ਜਦੋਂ ਤੁਸੀਂ ਵੀ ਨਹੀਂ ਸੀ ਉਦੋਂ ਤੁਹਾਡੀ ਮੰਮਾ ਇਕੱਲੀ ਰਹਿੰਦੀ, ਹੁਣ ਤਾਂ ਚਲੋ ਆਪਾਂ ਸਾਰੇ ਜਾਣੇ ਆ ਨਾ। ਉਹ ਤੋਂ ਸੋਚੋ ਤੁਹਾਡੀ ਮੰਮਾ ਉੱਥੇ ਇਕੱਲੀ ਰਹਿੰਦੀ ਹੁੰਦੀ ਸੀ।
ਹਾਂ, ਉਹ ਨਹੀਂ ਮੈਂ ਡਰਦੀ ਹੈਗੀ, ਐ ਤਾਂ ਮੈਂ ਦਲੇਰ ਆ, ਹਾਂ ਤਗੜੀ ਆ।
ਤਗੜੀ ਆ।
ਨਿਮਰਤ ਦਾ ਤਾਂ ਫੇਸ ਪੂਰਾ ਸੋਹਣੀ ਦਾ।
ਆਏ ਮੰਮਾ ਤਾਂ ਹੈਗੀ ਆ ਤੇਰੇ ਕੋਲ, ਮੰਮਾ ਦੇ ਹੁੰਦੇ ਵੀ ਡਰ ਲੱਗਦਾ ਨੇ ਮੇਰੇ ਤੈਨੂੰ ਹੈ?
ਮੰਨ ਗਏ ਨੇ ਮੈਂ ਤੈਨੂੰ ਬਸ ਇੰਨੇ ਕੁ।
ਮੰਮਾ ਹੁੰਦੇ ਆ ਡਰਿਆ ਕਰ। ਆ ਜਾਓ, ਕਿਹੜਾ ਹੈਗਾ ਥੱਲੇ ਆ ਜਾ, ਮੈਂ ਤਾਂ ਉੱਤੇ ਤਾਂ ਆਈਦਾ ਨਹੀਂ, ਉੱਤੇ ਤਾਂ ਆਈਦਾ ਨਹੀਂ ਮੈਂ ਤਾਂ। ਉਹਨਾਂ ਨੂੰ ਤਾਂ ਪੰਜਾਬੀ ਵੀ ਨਹੀਂ ਸਮਝ ਆਉਂਦੀ। ਉੱਪਰ ਤੋਂ ਆਇਆ ਨਹੀਂ ਜਾਂਦਾ, ਨੀਚੇ ਆ ਜਾ, ਕੌਣ ਹੈ? ਬਸ ਸਹੀ ਹੈ ਫਿਰ।
ਮਾਸੀ ਜੀ ਰਹਿਣ ਦਾ ਫਿਰ ਸੋਚੂ ਵਿੱਚ ਨਹੀਂ।
ਹਾਂ, ਤੇ ਸੱਚੀ ਮੁੱਚੀ ਆ ਗਏ, ਹੋਰ ਕੀ ਕਰੂੰਗਾ?
ਹਾਂ, ਮੈਂ ਦਿਖਾ ਵੀ ਦੇਊਂਗੀ, ਆ ਜਾ। ਆਏ ਨਹੀਂ ਡਰਦੇ।
ਹਮ ਚਾਰ ਹੈ,
ਹਾਂ
ਹਮ ਜਾ ਰਹੇ।
ਹਮ ਚਾਰ ਹੈ।
ਗੁਰਜੀਤ ਉਰੇ ਹੀ ਮੜਾ ਮੈਨੂੰ ਤਾਂ ਇੱਥੇ ਕਿਸੇ ਦਾ ਪਰਛਾਵਾਂ ਵੀ ਲੱਗਿਆ
ਹਾਂਜੀ। ਨਾ ਜੀ, ਅਗਲੇ ਪਤਾ ਨੀ ਕਿਆ ਹੁੰਦਾ
ਹੈ।
ਸੱਚੀ ਦੀਦੀ, ਸੱਚੀ ਉੱਥੇ ਆਵਾਜ਼ ਹੀ ਆਈ।
ਹੈ। ਮੈਂ ਤਾਂ ਆਏ ਆ, ਸਾਰਿਆਂ ਦੀ ਉਹੀ ਵਾਲੀ ਗੇਟ ਹੈ।
ਹਾਂ,
ਨਾ ਵੀ ਮਾਸੀ, ਹੁਣ ਤਾਂ ਆਈ ਨਾ ਫਿਰ, ਚੱਲ ਮੈਂ ਤਾਂ ਆਪ ਹੁਣ ਰੋਟੀ ਬਾਅਦ ਚ ਹੀ ਬਣਾ ਲਈ।
ਨਹੀਂ ਬਣਾ ਇਹਨਾਂ ਦਾ ਗੇਟ ਸੀ ਮੈਨੂੰ ਲੱਗਦਾ, ਇਹਦਾ ਜਾਂ ਇਹਦਾ ਸੀਗਾ, ਇਹਦਾ ਸਾਹਮਣੇ ਵਾਲਾ ਸੀਗਾ। ਸਾਰੇ ਇੱਕੋ ਜਿਹੇ ਕਰਦੇ ਆ ਨਾ ਆਵਾਜ਼ ਜੀ ਖੜਖੜ ਜੀ।
ਹਾਂ ਬੇਟਾ, ਆਪ ਹੀ ਖੋਲੀ ਜਾਂਦਾ ਭਾਈ।
ਹਾਂ।
ਦੀਦੀ, ਸੱਚੀ ਉੱਥੇ ਸਾਈਡ ਵੀ ਦਿਖੀ ਸੀ ਦੀਦੀ।
ਹੋਰ ਤੁਸੀਂ ਤਾਂ ਇੱਥੇ ਬੈਠੇ ਹੋ, ਮੈਨੂੰ
ਜਿਵੇਂ ਪਨੀਰ ਜਾਣ ਕੇ ਆਪਾਂ ਦੇਖ ਕਹਿੰਦੀ।
ਸੱਚੀ ਦੀਦੀ, ਉਹ ਦੇਖੋ ਫਿਰ ਤੋਂ। ਦੀਦੀ।
ਉਹ ਪਿੰਦਰ।
ਸੱਚੀ ਫਿਰ ਤੋਂ ਉੱਥੇ ਕੋਈ ਚੀਜ਼ ਦੇਖੀ ਦੀਦੀ।
ਪਿੰਦਰ।
ਹਾਂ।
ਬਣਾ ਲੈਂਦੇ ਰੋਟੀ ਪਾਣੀ।
ਮਜ਼ਾਕ ਕਰ, ਅੱਜ ਮਜ਼ਾਕ ਕਰਦੇ ਸੀ, ਕਰ ਲੋ।
ਆਹੋ।
ਆਹ ਤਾਂ ਮੈਂ ਉਹ ਮਜ਼ਾਕ ਕਰਦੇ ਸੀ ਉਸ ਤਾਂ।